Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਨਵਦੀਪ ਮਾਨਤਾ। ਬੀਤੇ ਦਿਨੀ ਇੰਡੀਗੋ ਦੀ ਫਲਾਈਟ ਦੇ ਨਾਲ ਹਾਦਸਾ ਵਾਪਰਦਾ ਹੈ ਗੜੇਮਾਰੀ ਦੇ ਕਰਕੇ, ਤਾਂ ਇਹ ਸਭ ਦੇ ਵਿਚਾਲੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜੋ ਤਣਾਅ ਦੀ ਸਥਿਤੀ ਬਣੀ ਹੋਈ ਹੈ ਤੇ ਅਜਿਹੇ ਦੇ ਵਿੱਚ ਜਿਸ ਵੇਲੇ ਪਾਇਲਟ ਨੂੰ ਇਹ ਲੱਗਦਾ ਹੈ ਕਿ ਇਹ ਜਹਾਜ਼ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਸਕਦਾ ਹੈ, ਬਕਾਇਦਾ ਪਾਇਲਟ ਦੇ ਵੱਲੋਂ ਇਹਤਿਆਤ ਵਰਤਣ ਦੇ ਲਈ ਪਾਕਿਸਤਾਨ ਦੇ ਹਵਾਈ ਖੇਤਰ ਦੇ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਸੀ, ਪਰ ਉਹਨਾਂ ਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਕਿ ਅਸੀਂ ਇੱਥੇ ਜਹਾਜ਼ ਦੀ ਲੈਂਡਿੰਗ ਨਹੀਂ ਹੋਣ ਦੇਣੀ, ਜਿਸ ਕਰਕੇ ਇਹ ਜਹਾਜ਼ ਜਿਹੜਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਦਰਅਸਲ ਦਿੱਲੀ ਤੋਂ ਸ਼੍ਰੀਨਗਰ ਜਾ ਰਹੀ ਸੀ ਇਹ ਫਲਾਈਟ, ਅਚਾਨਕ ਖਰਾਬ ਮੌਸਮ ਦੇ ਕਰਕੇ ਗੜੇਮਾਰੀ ਹੋ ਜਾਂਦੀ ਹੈ। ਗੜੇਮਾਰੀ ਦੇ ਕਰਕੇ ਹੀ ਜਹਾਜ਼ ਦਾ ਅਗਲਾ ਹਿੱਸਾ ਨੁਕਸਾਨਿਆ ਜਾਂਦਾ ਹੈ ਤੇ ਇਸੇ ਮਾਮਲੇ ਦੇ ਵਿੱਚ ਹੁਣ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਕਿ ਪਾਇਲਟ ਦੇ ਵੱਲੋਂ ਬਕਾਇਦਾ Lahore ਦਾ ਜੋ ਹਵਾਈ ਖੇਤਰ ਹੈ ਉੱਥੋਂ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਸੀ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਵੇ ਐਮਰਜੈਂਸੀ ਲੈਂਡਿੰਗ ਦੀ, ਪਰ ਉਹਨਾਂ ਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਕਿ ਅਸੀਂ ਇਹ ਪਰਮਿਸ਼ਨ ਤੁਹਾਨੂੰ ਨਹੀਂ ਦੇਣੀ। ਜਿੱਥੇ ਇੱਕ ਪਾਸੇ ਜਿਸ ਵੇਲੇ ਆਪਰੇਸ਼ਨ ਸਿੰਦੂਰ ਤੋਂ ਬਾਅਦ ਸਥਿਤੀ ਤਣਾਅਪੂਰਨ ਬਣੀ ਹੋਈ ਸੀ, ਪਹਿਲਗਾਮ ਦੇ ਵਿੱਚ ਲੋਕਾਂ ਨੂੰ ਮਾਰ ਦਿੱਤਾ ਜਾਂਦਾ ਅੱਤਵਾਦੀਆਂ ਦੇ ਵੱਲੋਂ, ਤਾਂ ਉਹ ਸਭ ਦੇ ਵਿਚਾਲੇ ਸਿੰਧੂ ਜਲ ਸਮਝੌਤਾ ਹੋਵੇ, ਭਾਵੇਂ ਅਟਾਰੀ ਵਾਹਗਾ ਬਾਰਡਰ ਹੋਵੇ ਤੇ ਭਾਵੇਂ ਹੋਵੇ ਫਲਾਈਟਾਂ, ਉਹ ਸਾਰੀਆਂ ਬੰਦ ਕਰ ਦਿੱਤੀਆਂ ਗਈਆਂ ਸਨ ਤੇ ਉਹੀ ਸਿਲਸਿਲਾ ਹੁਣ ਤੱਕ ਚੱਲਦਾ ਆ ਰਿਹਾ ਵਿਖਾਈ ਦੇ ਰਿਹਾ ਹੈ। ਤੇ ਇਹੀ ਕਾਰਨ ਹੈ ਕਿ ਜਿਸ ਵੇਲੇ ਇੰਡੀਗੋ ਦੇ ਪਾਇਲਟ ਦੇ ਵੱਲੋਂ ਇਹ Lahore ਦੇ ਹਵਾਈ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਕਿ ਤੁਸੀਂ ਸਾਨੂੰ ਇੱਥੇ ਜਹਾਜ਼ ਲੈਂਡ ਕਰਨ ਦੀ ਪਰਮਿਸ਼ਨ ਦੇ ਦਿਓ, ਤਾਂ ਉਹਨਾਂ ਨੇ ਪਰਮਿਸ਼ਨ ਨਹੀਂ ਦਿੱਤੀ। ਤਾਂ ਦਿੱਲੀ ਸ਼੍ਰੀਨਗਰ ਉਡਾਨ ਦਾ ਸੰਚਾਲਨ ਕਰ ਰਹੇ ਸਨ ਇੰਡੀਗੋ ਦੇ ਪਾਇਲਟ, ਜਿਨ੍ਹਾਂ ਨੇ ਗੜੇਮਾਰੀ ਤੋਂ ਬਚਣ ਦੇ ਲਈ Lahore ਏਅਰ ਟ੍ਰੈਫਿਕ ਕੰਟਰੋਲ ਤੋਂ ਪਾਕਿਸਤਾਨ ਦੇ ਹਵਾਈ ਖੇਤਰ ਦੀ ਵਰਤੋਂ ਕਰਨ ਦੀ ਇਜਾਜ਼ਤ ਮੰਗੀ ਸੀ, ਪਰ ਉਹਨਾਂ ਨੇ ਇਸ ਮੰਗ ਨੂੰ ਨਾ ਮਨਜ਼ੂਰ ਕਰ ਦਿੱਤਾ ਗਿਆ। ਉਡਾਨ ਨੰਬਰ 6E 2142 ਦੇ ਨਾਲ ਬੀਤੇ ਦਿਨ ਇਹ ਘਟਨਾਕ੍ਰਮ ਵਾਪਰਿਆ ਸੀ, ਜਿਸ ਦੇ ਵਿੱਚ ਟੀਐਮਸੀ ਦੇ ਐਮਪੀ ਸਣੇ 220 ਤੋਂ ਵੱਧ ਵਿਅਕਤੀ ਸਵਾਰ ਸਨ। ਪਾਇਲਟ ਨੇ ਸ਼੍ਰੀਨਗਰ ਹਵਾਈ ਅੱਡੇ ਨੂੰ ਹੰਗਾਮੀ ਸਥਿਤੀ ਦੇ ਬਾਰੇ ਵੀ ਸੂਚਨਾ ਦੇ ਦਿੱਤੀ। ਤਾਂ ਇੱਕ ਪਾਸੇ ਤੁਹਾਨੂੰ ਉਹ ਤਸਵੀਰਾਂ ਵੀ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਕਦਰ ਇਹ ਜਿਹੜਾ ਇੰਡੀਗੋ ਦੀ ਫਲਾਈਟ ਹੈ, ਹਾਦਸਾ ਵਾਪਰਦਾ ਤੇ ਉਸ ਜਹਾਜ਼ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਨੁਕਸਾਨਿਆ ਜਾਂਦਾ ਹੈ, ਪਰ ਇਹ ਜੋ Lahore ਦਾ ਏਅਰ ਟ੍ਰੈਫਿਕ ਕੰਟਰੋਲ ਹੈ ਉਹਨਾਂ ਦੇ ਵੱਲੋਂ ਇਸ ਦੀ ਪਰਮਿਸ਼ਨ ਨਹੀਂ ਦਿੱਤੀ ਗਈ ਕਿ ਤੁਸੀਂ ਆਪਣੇ ਲੋਕਾਂ ਦੀ ਰੱਖਿਆ ਕਰ ਲਓ, ਤੁਸੀਂ ਆਪਣਾ ਜਹਾਜ਼ ਜਿਹੜਾ ਇੱਥੇ ਲੈਂਡ ਕਰਵਾ ਸਕਦੇ ਹੋ। ਉਹਨਾਂ ਨੇ ਸਾਫ਼ ਤੌਰ ਤੇ ਮਨਾ ਕਰ ਦਿੱਤਾ ਕਿ ਅਸੀਂ ਇੱਥੇ ਤੁਹਾਡੇ ਜਹਾਜ਼ ਦੀ ਲੈਂਡਿੰਗ ਨਹੀਂ ਹੋਣ ਦੇਣੀ। ਮੀਡੀਆ ਰਿਪੋਰਟਾਂ ਦੇ ਹਵਾਲੇ ਤੋਂ ਇੱਕ ਖਬਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।